ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ bhana sidhu ਦੇ ਪੂਰੇ ਪਰਿਵਾਰ ਤੇ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ ਹੈ। ਤੁਹਾਨੂੰ ਦੱਸਦੇ ਕਿ ਇਸ ਮਾਮਲੇ ਦੇ ਵਿੱਚ bhana sidhu ਦੇ ਪਿਤਾ, ਭਰਾ ਅਮਨ ਸਿੱਧੂ, ਦੋ ਭੈਣਾਂ ਅਤੇ ਉਸਦੇ ਸਾਥੀ lakha sidana ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇਹ ਮਾਮਲਾ ਥਾਣਾ ਧਨੌਲਾ ਦੇ ਵਿੱਚ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ। ਤੁਹਾਨੂੰ ਦੱਸਦੇ ਕਿ ਮਾਮਲਾ ਪੁਲਿਸ ਦੇ ਵੱਲੋਂ ਇਸ ਲਈ ਦਰਜ ਕੀਤਾ ਗਿਆ ਕਿਉਂਕਿ ਤਿੰਨ ਫਰਵਰੀ ਨੂੰ bhane sidhu ਦੀ ਰਿਹਾਈ ਨੂੰ ਲੈ ਕੇ lakha sidana ਅਤੇ bhane sidhu ਦੇ ਪੂਰੇ ਪਰਿਵਾਰ ਅਤੇ ਉਸਦੇ ਸਮਰਥਕਾਂ ਦੇ ਵੱਲੋਂ ਨੈਸ਼ਨਲ ਹਾਈਵੇ ਨੂੰ ਰੋਕਿਆ ਗਿਆ ਸੀ ਤੇ ਉੱਥੇ ਧਰਨਾ ਦਿੱਤਾ ਗਿਆ ਸੀ। ਤੇ ਅੱਜ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਲੱਖੇ ਸਿਧਾਣੇ, bhane sidhu ਦੇ ਪੂਰੇ ਪਰਿਵਾਰ ਅਤੇ ਪੰਦਰਾਂ ਸੋਲਾਂ ਹੋਰ ਬੰਦਿਆਂ ਤੇ ਨੈਸ਼ਨਲ ਹਾਈਵੇ ਨੂੰ ਰੋਕਣ ਦੇ ਲਈ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਅਤੇ ਹੋਰ ਦਸ ਧਾਰਾਵਾਂ ਹੇਠ ਪਰਚਾ ਦਰਜ ਕੀਤਾ ਹੈ। ਤੁਹਾਨੂੰ ਦੱਸਦੇ ਕਿ ਇਸ ਮਾਮਲੇ ਦੇ ਵਿੱਚ FIR ਕਾਪੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਬੜਬੜ ਟੋਲ ਪਲਾਜ਼ੇ ਤੇ ਸਰਕਾਰੀ ਪ੍ਰਾਪਰਟੀ ਅਤੇ ਸਰਕਾਰੀ ਡਿਊਟੀ ਤੇ ਤੈਨਾਤ ਪੁਲਿਸ ਕਰਮੀਆਂ ਤੇ ਲੱਖੇ ਸਿਧਾਣੇ ਅਤੇ bhane sidhu ਦੇ ਸਮਰਥਕਾਂ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਬੈਰੀਕੇਡ ਤੋੜ ਕੇ ਉਹਨਾਂ ਤੇ ਟਰੈਕਟਰ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ। ਤੇ ਜਿਸ ਤੋਂ ਬਾਅਦ ਪੁਲਿਸ ਨੇ ਅੱਜ ਕਾਰਵਾਈ ਕਰਦੇ ਹੋਏ ਦਸ ਤੋਂ ਵੱਧ ਧਾਰਾਵਾਂ ਹੇਠ ਇਹਨਾਂ ਤੇ ਮਾਮਲਾ ਦਰਜ ਕਰ ਲਿਆ। ਤੇ ਜਦੋਂ ਇਸ ਮਾਮਲੇ ਦੇ ਵਿੱਚ ਧਨੌਲਾ ਪੁਲਿਸ ਦੇ ਨਾਲ ਮੀਡੀਆ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੋਈ ਵੀ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਬੋਲਣ ਤੋਂ ਤਿਆਰ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਤੁਸੀਂ ਦੇਖਿਆ ਹੋਣਾ ਕਿ ਹਾਂ ਵੀ bhana sidhu ਦੇ ਉੱਤੇ ਨਵਾਂ ਪਰਚਾ ਪੈ ਗਿਆ। ਇਕੱਲੇ bhana sidhu 'ਤੇ ਨਹੀਂ ਪਿਆ, ਉਹਦੇ ਪਰਿਵਾਰ 'ਤੇ ਵੀ ਪਿਆ ਪਰਚਾ। lakha sidana ਹੋ ਗਿਆ, ਠੀਕ ਹੈ, lakha sidana, bhane sidhu ਦੀ ਭੈਣਾਂ, ਮਾਂ, ਪੇ, ਜਿੰਨੇ ਵੀ ਭਰਾ ਹੈਗੇ ਆ, ਸਾਰਾ ਟੱਬਰ, ਸਾਰੇ ਟੱਬੇ ਟੱਬਰ ਉੱਤੇ ਇਹਨਾਂ ਨੇ ਪਰਚੇ ਪਾ ਦਿੱਤੇ ਆ, ਜੋ ਕਿ ਇਹ ਹੁਣ ਸ਼ਰੇਆਮ ਧੱਕਾ ਚੱਲਦਾ ਪਿਆ ਆ। ਤੁਹਾਨੂੰ ਵੀ ਪਤਾ ਹੀ ਆ ਕਿ ਸ਼ਰੇਆਮ ਧੱਕਾ ਆ ਪੰਜਾਬ ਸਰਕਾਰ ਦਾ। ਪਰਚੇ ਵੀ ਤਾਂ ਪਾਏ ਆ ਕਿਉਂਕਿ ਕਹਿੰਦੇ ਜਿਹੜੇ ਇਹਨਾਂ ਨੇ ਧਰਨਾ ਲਾਇਆ ਉਹਦੇ ਵਿੱਚ ਇਹਨਾਂ ਨੇ ਕੁੱਟਮਾਰ ਕੀਤੀ ਪੁਲਿਸ ਵਾਲਿਆਂ ਨਾਲ, ਠੀਕ ਹੈ। ਅਤੇ ਯਾਰ ਜੇ ਧਰਨਾ ਲਾਇਆ ਆ, ਜੇ ਧਰਨਾ ਲਾਇਆ ਅਤੇ ਉਹਦੇ ਵਿੱਚ ਕੁੱਟਮਾਰ ਪੁਲਿਸ ਵਾਲਿਆਂ ਨੇ ਕੀਤੀ ਹੈ ਇਹਨਾਂ ਨਾਲ, ਨਾ ਕਿ ਇਹਨਾਂ ਨੇ ਕੀਤੀ ਆ, ਠੀਕ ਹੈ। ਪੁਲਿਸ ਵਾਲੇ ਡੰਡੇ ਮਾਰਨ ਦੇ ਆ, ਨਾ ਦੇਖਦੇ ਮਾਵਾਂ ਦੇਖਦੇ, ਨਾ ਭੈਣਾਂ ਦੇਖਦੇ, ਕਿਸੇ ਦੀਆਂ ਚੁੰਨੀਆਂ ਸਿਰ ਤੋਂ ਲਾਹੁਣ ਦੇ, ਪੱਗਾਂ ਲਾਹੁਣ ਦੇ ਆ। ਇਹ ਚੀਜ਼ ਸਹੀ ਆ? ਹੈਂ, ਤੁਸੀਂ ਸ਼ਰੇਆਮ ਇੱਕ ਪਰਿਵਾਰ ਦੇ ਨਾਲ ਧੱਕਾ ਕਰ ਰਹੇ ਕਿ ਕਿੰਨਾ ਕੁ ਵੱਡਾ ਯਾਰ ਉਹ ਗੈਂਗਸਟਰ ਹੈਗਾ ਆ ਜਿਹੜਾ ਤੁਸੀਂ ਇੱਦਾਂ ਕਰਨ ਦੇ ਆ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਕਿ ਪੰਜਾਬ ਸਰਕਾਰ ਇੰਨਾ ਧੱਕਾ ਕਰਦੀ ਪਈ ਆ ਆਮ ਲੋਕਾਂ ਦੇ ਨਾਲ। ਆਮ ਪਾਰਟੀ ਜਿਹੜੀ ਹੈਗੀ ਆ, ਹੈਂ, ਜਿਹੜੀ ਆਮ ਆਦਮੀ ਪਾਰਟੀ ਆ, ਇੰਨਾ ਧੱਕਾ ਕਰਨ ਦੀ ਆ। ਆਹ ਭਗਵੰਤ ਮਾਨ ਸਾਹਿਬ ਇੰਨਾ ਧੱਕਾ ਕਰਨ ਦਾ ਨਾ ਇਹਨਾਂ ਨਾਲ, ਇਹ ਭਗਵੰਤ ਮਾਨ ਜੀ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਤੁਸੀਂ ਐਡਾ ਧੱਕਾ ਨਾ ਕਰੋ, ਨਹੀਂ ਤਾਂ ਬਹੁਤ ਔਖੇ ਹੋਵੋਗੇ, ਬਹੁਤ ਜ਼ਿਆਦਾ ਔਖੇ ਹੋਵੋਗੇ। ਤੁਸੀਂ ਕਿਸੇ ਗਰੀਬ ਦੇ ਨਾਲ ਤੁਸੀਂ ਇੰਨਾ ਧੱਕਾ ਕਰ ਰਹੇ, ਜਿਹੜਾ ਪੰਜਾਬ ਦੀ ਆਵਾਜ਼ ਚੱਕਦਾ ਆ, ਜਿਹੜਾ ਚੰਗੇ ਕੰਮ ਕਰਦਾ ਆ, ਠੀਕ ਆ। ਤੁਸੀਂ ਝੂਠੇ ਪਰਚੇ ਪਾ ਕੇ ਇਹਨਾਂ ਉੱਤੇ ਇਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨ ਦੇ ਆ। ਭਗਵੰਤ ਮਾਨ ਸਾਹਿਬ ਜੀ, ਇਹ ਪੰਜਾਬ ਆ ਪੰਜਾਬ, ਜਿਹੜੇ ਆਪਣੇ ਪੰਜਾਬ ਦੇ ਭਰਾ ਆ ਨਾ, ਜਿਹੜੇ ਆਪਣੇ ਲੋਕ ਆ, ਇਹ ਨਹੀਂ ਦੱਬਦੇ ਕਿਸੇ ਤੋਂ, ਨਾ ਤਾਂ ਇਹ ਡਰਦੇ ਆ। ਇਹ ਮਰ ਜਾਣਗੇ ਬਟ ਇਹ ਦੱਬਣਗੇ ਨਹੀਂ। ਜੇ ਤੁਸੀਂ ਇੱਕ bhana sidhu ਦਬਾ ਲੂੰਗੇ ਤਾਂ ਸੌ ਖੜ੍ਹਾ ਹੋ ਜਾਊਗਾ, ਜੇ ਤੁਸੀਂ ਸੌ ਨੂੰ ਦਬਾਓਗੇ ਤਾਂ ਲੱਖ ਖੜ੍ਹਾ ਹੋਊਗਾ। ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਦਾ ਹਾਂ, ਤੁਸੀਂ ਲੋਰੈਂਸ ਬਿਸ਼ਨੋਈ ਨੂੰ ਤੁਸੀਂ ਐਜ਼ ਜਿੱਦਾਂ ਜਵਾਈ ਨਹੀਂ ਹੁੰਦਾ ਤੁਹਾਡਾ, ਤੁਸੀਂ ਅੱਧਾ ਤੁਸੀਂ ਉਹਨੂੰ ਪ੍ਰੋਟੈਕਸ਼ਨ ਦਿੰਦੇ ਆ, ਜਦੋਂ ਕਿਤੇ ਜਾਂਦਾ ਕਦੀ ਕਦੀ ਪੁਲਿਸ ਇੱਧਰ ਅਗਰ ਮਗਰ ਹੈਂ ਫਿਰਦੀ, ਉਹਦੇ ਕੱਪੜੇ ਵੀ ਹੈ ਨਾ ਉਹ ਪਾਉਂਦਾ, ਅਤੇ ਪੁਲਿਸ ਫਿਰ ਕੀ ਕਰਦੇ ਆ, ਆਪ ਉਹਨਾਂ ਹੱਸ ਹੱਸ ਕੇ ਗੱਲਾਂ ਕਰਦੀ ਆ। ਫਿਰ ਕੀ ਇਹਨੂੰ ਕਹਿੰਦੇ, ਜੇਲ੍ਹਾਂ 'ਚ ਇੰਟਰਵਿਊਆਂ ਵੀ ਹੋ ਜਾਂਦੀਆਂ, ਬੜਾ ਸੋਹਣਾ। ਉਹਦੇ 'ਤੇ ਤਾਂ ਕੋਈ ਤੁਸੀਂ ਮੁੱਦਾ ਨਹੀਂ ਕੋਈ ਚੱਕਿਆ। ਆਹ ਪਰਿਵਾਰ ਜਿਹੜਾ ਵਧੀਆ ਹੈਗਾ ਆ, ਜਿਹੜਾ ਲੋਕਾਂ ਦੇ ਹੱਕ ਵਾਸਤੇ ਖੜ੍ਹਾ ਹੁੰਦਾ, ਉਹਨੂੰ ਤੁਸੀਂ ਦੱਬਣ ਦੀ ਕੋਸ਼ਿਸ਼ ਕਰਦੇ ਆ। ਇਹ ਚੀਜ਼ਾਂ ਮਾਨ ਸਾਹਿਬ ਇਹ ਗਲਤ ਆ ਨਾ। ਫਿਰ ਜੇ ਤੁਸੀਂ ਕਿਸੇ ਦੇ ਨਾਲ ਜੇ ਤੁਸੀਂ ਧੱਕਾ ਕਰਨ ਦੇ ਆ ਤਾਂ ਫਿਰ ਤੁਸੀਂ ਕੀ ਅੱਗੇ ਹੈ ਨਾ ਤੁਸੀਂ ਕਰੋਗੇ ਆਪਣੇ ਪੰਜਾਬ ਦਾ? ਜੇ ਤੁਸੀਂ ਪੰਜਾਬੀਆਂ ਨੂੰ, ਜੇ ਤੁਸੀਂ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਇੱਥੇ ਤੀਕਰ ਲਿਆਂਦਾ, ਤੁਸੀਂ ਉਹਨਾਂ ਦੇ ਨਾਲ ਹੀ ਤੁਸੀਂ ਇੱਦਾਂ ਕਰੋਗੇ। ਇੰਨਾ ਧਰਨੇ ਆਹ ਜਿਹੜਾ ਧਰਨਾ ਹੋਇਆ ਹੁਣ, ਜਿਹੜਾ ਤੁਸੀਂ ਕੇਸ ਠੋਕਿਆ ਇਹਨਾਂ 'ਤੇ, ਠੀਕ ਆ, ਉਹਦੇ ਵਿੱਚ ਬੀਬੀਆਂ ਦੀ ਚੁੰਨੀਆਂ ਉਤਰੀਆਂ, ਬੀਬੀਆਂ ਦੀ ਚੁੰਨੀਆਂ ਉਤਰੀਆਂ ਆ, ਭਰਾਵਾਂ ਦੀ ਪੱਗਾਂ ਉਤਰੀਆਂ ਆ, ਉਹਦਾ ਮੁੱਲ ਕੌਣ ਦਊਗਾ ਤੁਸੀਂ ਦੱਸੋ ਮੈਨੂੰ? ਇੰਨਾ ਧੱਕਾ ਤੁਸੀਂ ਕਰਨ ਦੇ ਆ। ਇੱਕ ਪੰਜਾਬ ਜਿਹੜੇ ਬਹੁਤ ਵਧੀਆ ਪੰਜਾਬ ਸੀਗਾ ਇਹ ਆਪਣਾ, ਜਦੋਂ ਤੋਂ ਤੁਹਾਡੀ ਸਰਕਾਰ ਆਈ ਉਸ ਤੋਂ ਬਾਅਦ ਇਹਦਾ ਬੇੜਾ ਬੈਠ ਗਿਆ। ਹੁਣ ਇਹਨੇ bhana sidhu ਨੇ ਆਉਣਾ ਸੀ ਬਾਹਰ, ਬਾਹਰ ਆਉਣਾ ਸੀਗਾ ਬੰਦੇ ਨੇ, ਤਾਂ ਹੁਣ ਦੇਖੋ ਜੀ ਨਵੇਂ ਪਰਚੇ ਠੋਕ ਦਿੱਤੇ। ਇੱਕ ਪਰਚਾ ਨਹੀਂ, ਦੋ ਪਰਚਾ ਨਹੀਂ, ਤਿੰਨ ਪਰਚੇ ਨਹੀਂ, ਚਾਰ ਪਰਚੇ ਨਹੀਂ। ਜਦ ਚਾਰ ਤੋਂ ਬਾਅਦ ਵੀ ਅਗਲੇ ਕਹਿੰਦੇ ਸਰ, ਪੁਲਿਸ ਕਹਿੰਦੇ ਸਾਡੇ ਨਾਲ ਕੋਆਪਰੇਟ ਕਰੋ, ਅਸੀਂ ਛੇ ਦਿਨ ਤੱਕ ਛੱਡ ਦੇਵਾਂਗੇ। ਤੇ ਛੱਡਣਾ ਤਾਂ ਕੀ, ਤੁਸੀਂ ਹੁਣ ਸਾਰੇ ਟੱਬਰ ਦੇ ਪਰਚੇ ਪਾ ਤੇ ਕਿ ਹਾਂ ਵੀ ਆਵਾਜ਼ ਨਾ ਚੱਕਣ, ਇਹ ਜਸਟਿਸ ਨਾ ਮੰਗ ਲੈਣ, ਲੋਕੀ ਇਹਨਾਂ ਦੇ ਪਿੱਛੇ ਲੱਗ ਕੇ ਲੋਕੀ ਧਰਨੇ ਲਾ ਰਹੇ ਆ, ਇਹ ਚੀਜ਼ਾਂ ਨਾ ਹੋਵੇ। ਯਾਰ ਕਿੰਨਾ ਕੁ ਯਾਰ ਤੁਸੀਂ ਦਬਾ ਕੇ ਰੱਖਦੇ ਨਾ ਵੈਸੇ, ਤੁਸੀਂ ਇੰਨਾ ਬੰਦੇ ਨੂੰ ਇੰਨਾ ਤੁਸੀਂ ਦਬਾ ਰਹੇ ਆ। bhana sidhu ਚਲੋ ਸੋਸ਼ਲ ਮੀਡੀਆ ਸਟਾਰ ਆ, ਚਲੋ ਉਹਦੇ ਫੋਲੋਅਰ ਅੱਛੇ ਆ ਹੈ ਨਾ, ਜੋ ਵੀ ਅਗਲਾ ਵਧੀਆ ਠੀਕ ਆ ਕਮਾਉਣ ਦਿਆ ਸੀਗਾ, ਉਹਨੂੰ ਕੀ ਲੋੜ ਆ ਕਿਸੇ ਦੇ ਬਾਰੇ ਹੈ ਨਾ ਆਵਾਜ਼ ਚੱਕਣ ਦੀ, ਗਰੀਬਾਂ ਬਾਰੇ ਆਵਾਜ਼ ਚੱਕਣ ਦੀ ਕੀ ਲੋੜ ਆ? ਦੀਪ ਸਿੱਧੂ ਨੂੰ ਵੀ ਕੀ ਲੋੜ ਸੀਗੀ?
ਉਹ ਵੀ ਪੰਜਾਬ ਕਰਕੇ ਖੜ੍ਹਦਾ ਸੀ ਨਾ ਕਿ ਹਾਂ ਵੀ ਆਪਣੇ ਪੰਜਾਬ ਦਾ ਕੁਛ ਭਲਾ ਹੋ ਜਾਵੇ, ਨਹੀਂ ਤਾਂ ਉਹ ਇੰਨੀਆਂ ਲਗਜ਼ਰੀ ਲਾਈਫ ਛੱਡ ਕੇ ਕਾਹਤੋਂ ਇੱਥੇ ਤੁਸੀਂ ਉਹ ਧਰਨੇ ਦਿੰਦੇ ਸੀਗੇ। ਉਹ ਤਿੰਨ ਤਿੰਨ ਚਾਰ ਚਾਰ ਮਹੀਨੇ ਤੀਕਰ ਅਗਲੇ ਠੰਡ ਦੇ ਵਿੱਚ ਮਰਦੇ ਰਹੇ, ਬਹਿ ਕੇ ਇੱਥੇ ਧਰਨੇ ਦਿੰਦੇ ਰਹੇ। ਕੀ ਲੋੜ ਸੀਗੀ? ਪੰਜਾਬ ਦੇ ਪੁੱਤ ਸੀਗੇ, ਪੰਜਾਬ ਨੂੰ ਪਿਆਰ ਕਰਦੇ ਸੀ, ਤਾਂ ਹੀ ਅੱਜ ਸਾਡੇ ਨਾਲ ਉਹ ਹੈ ਨਹੀਂ ਦੁਨੀਆ ਦੇ ਵਿੱਚ। ਅਤੇ ਆਪਾਂ ਨੂੰ ਹੋਰ ਧੱਕਾ ਆਪਾਂ ਕਰਨ ਦੇ ਆ ਉਹਨਾਂ ਨਾਲ, ਹੈਂ ਆਪਾਂ ਇੰਨਾ ਮਾੜਾ ਕਰਨ ਦੇ ਆ ਅਗਲੇ ਦੇ ਪਰਿਵਾਰ ਨੂੰ ਵੀ। ਉਹ ਭੈਣਾਂ ਦਾ ਕੀ ਕਸੂਰ ਆ ਯਾਰ? ਭੈਣਾਂ ਦਾ ਥੋੜ੍ਹੀ ਕੋਈ ਕਸੂਰ ਆ ਜਾਂ ਭਰਾਵਾਂ ਦਾ ਕੀ ਕਸੂਰ ਆ, ਜਿਹੜੇ ਚਲੋ ਮਿਹਨਤ ਕਰਕੇ ਕਮਾਉਂਦੇ ਖਾਂਦੇ। bhana sidhu ਮਿਹਨਤ ਕਰਕੇ ਕਮਾਉਣ ਵਾਲਾ ਬੰਦਾ ਆ, ਤੁਸੀਂ ਉਹਨੂੰ ਵੀ ਦਬਾ ਕੇ ਰੱਖਣ ਦੇ ਯਾਰ, ਦੱਸੋ ਕਿੰਨੀ ਗਲਤ ਗੱਲ ਆ। ਇੱਥੋਂ ਪਤਾ ਲੱਗਦਾ ਕਿੰਨੀ ਕੁ ਤੁਹਾਡੀ ਨਿਗਾਹ ਦੇ ਵਿੱਚ ਔਰਤ ਦੀ ਇੱਜ਼ਤ ਆ, ਠੀਕ ਆ। ਔਰਤ ਦੀ ਲਾ ਲਓ ਜਾਂ ਪੱਗਾਂ ਦੀ ਇੱਜ਼ਤ ਲਾ ਲਓ, ਕਿੰਨੀ ਕੁ ਇੱਜ਼ਤ ਆ ਤੁਸੀਂ ਦੱਸੋ। ਤੁਸੀਂ ਕਿਸੇ ਨੇ ਆਵਾਜ਼ ਨਹੀਂ ਚੱਕੀ। ਯੂਟਿਊਬਰਾਂ ਦੀ ਬੁੰਡ ਫੱਟਦੀ ਆ ਇਹਨਾਂ ਦੇ ਵਾਸਤੇ ਖੜ੍ਹਨ ਹੋਣ ਵਾਸਤੇ, ਕਈਆਂ ਦੀ ਬਹੁਤ ਫੱਟਦੀ ਆ ਕਿ ਹਾਂ ਵੀ ਆਪਾਂ ਨੂੰ ਬੋਲਣਾ ਨਾ ਪੈ ਜਾਵੇ ਇਹਨਾਂ ਬਾਰੇ, ਇੱਕ ਤਾਂ ਸਾਨੂੰ ਨਾ ਅੰਦਰ ਕਰ ਦੇਣ ਚੱਕ ਕੇ। ਯਾਰ ਆਵਾਜ਼ ਤਾਂ ਦੇਖੋ ਚੱਕਣੀ ਪੈਣੀ ਆ, ਕਿਉਂਕਿ ਦੇਖੋ ਉਹ ਤਾਂ ਦਬਾਣ ਦੇ ਆ ਬੰਦਿਆਂ ਨੂੰ, ਬਹੁਤ ਗਲਤ ਗੱਲ ਆ। ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ, ਕੱਲ੍ਹ ਨੂੰ ਤੁਹਾਡੇ ਨਾਲ ਹੋ ਸਕਦਾ, ਆਪਣੇ ਨਾਲ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ ਇਹ ਚੀਜ਼ਾਂ। ਬਟ ਜੇ ਕਿਸੇ ਨਾਲ ਧੱਕਾ ਹੁੰਦਾ ਯਾਰ ਤਾਂ ਯਾਰ ਖੜ੍ਹਨਾ ਚਾਹੀਦਾ ਆ। ਇਹ ਡੰਡੇ ਮਾਰ ਮਾਰ ਭਜਾਉਂਦੇ ਆ ਯਾਰ, ਕਿੰਨਾ ਗਲਤ ਕੰਮ ਕਰਨ ਦੇ ਆ। ਉਹ ਚੁੰਨੀਆਂ ਜਦੋਂ ਉਤਰੀਆਂ ਜਦੋਂ ਬੀਬੀਆਂ ਦੇ ਭੈਣਾਂ ਦੇ ਉੱਤੇ, ਤਾਂ ਉਦੋਂ ਨਹੀਂ ਕਿਸੇ ਨੂੰ ਨਜ਼ਰ ਆਇਆ, ਉਦੋਂ ਭਗਵੰਤ ਮਾਨ ਸਾਹਿਬ ਨੂੰ ਨਜ਼ਰ ਨਹੀਂ ਆਇਆ ਕਿ ਆਹ ਕੀ ਕਰਦੇ ਪਏ ਆ। ਡੰਡੇ ਮਾਰਨ ਦੇ ਸ਼ਰੇਆਮ, ਨਾ ਦੇਖਦੇ ਬੰਦਾ, ਨਾ ਦੇਖਦੇ ਜਨਾਨੀ, ਨਾ ਦੇਖਦੇ ਬੱਚਾ। ਕਿਉਂ ਵੀ ਇੰਨਾ ਧੱਕਾ ਕਾਹਤੋਂ ਕਰਨ ਦੇ? ਇੰਨੀ ਤੁਹਾਡੀ ਕੀ ਦੁਸ਼ਮਣੀ ਹੈਗੀ ਆ bhana sidhu ਨਾਲ, ਜਿਹੜਾ ਤੁਸੀਂ ਇੱਦਾਂ ਤੁਸੀਂ ਕਰਨ ਦੇ ਆ ਉਹਨਾਂ ਨਾਲ? ਜਾਂ ਉਹਨੇ ਕੋਈ ਤੁਹਾਨੂੰ ਕੀ ਕਹਿ ਤਾ ਇੱਧਰ ਹੈ ਜਿਹੜਾ ਤੁਸੀਂ ਇੰਨਾ ਹੀ ਤੁਸੀਂ ਆਪਣੀ ਖੁੰਦਕ ਕੱਢਣ 'ਤੇ ਆਏ ਹੋਏ ਆ? ਮੇਰੇ ਤਾਂ ਇਹ ਅਪੀਲ ਆ, ਇਹ ਸੱਚੇ ਪਾਤਸ਼ਾਹ ਪਰਮਾਤਮਾ ਇਹ ਪਰਿਵਾਰ ਨੂੰ ਜਸਟਿਸ ਦਿਓ, ਵਧੀਆ ਤੋਂ ਵਧੀਆ ਇਹਨਾਂ ਨੂੰ ਵਕੀਲ ਹੋਵੇ ਜਿਹੜਾ ਇਹਨਾਂ ਨੂੰ ਇਹ ਸਮੱਸਿਆ 'ਚੋਂ ਕੱਢੇ, ਕਿਉਂਕਿ ਬਹੁਤ ਗੰਭੀਰ ਸਮੱਸਿਆ ਏ, ਇਹ ਟਲਦੀ ਨਹੀਂ ਪਈ ਆ। ਜਾਂ ਤਾਂ ਫਿਰ ਇੱਦਾਂ ਕਰੋ, ਜੇ ਤੁਸੀਂ ਇੰਨੀ ਖੁੰਦਕ ਖਾਂਦੇ ਆ, ਇਹਨਾਂ ਦੇ ਪਰਿਵਾਰ ਨੂੰ ਇਕੱਠਿਆਂ ਕਰਕੇ ਗੋਲੀ ਮਾਰ ਦਿਓ ਫਿਰ, ਜਾਂ ਤਾਂ ਫਿਰ ਇੱਦਾਂ ਕਰ ਦਿਓ। ਤੁਸੀਂ ਐਵੇਂ ਧੱਕੇ ਧੱਕੇ ਕਰਨ ਦੇ ਆ, ਸ਼ਰੇਆਮ ਤਾਂ ਧੱਕਾ ਕਰਨ ਦੇ ਪੰਜਾਬ ਦੇ ਸਾਹਮਣੇ। ਲੋਕਾਂ ਨੂੰ ਕਿਹੜਾ ਪਤਾ ਨਹੀਂ, ਲੋਕਾਂ ਨੂੰ ਕਿਤੇ ਅਕਲ ਨਹੀਂ ਹੈਗੀ, ਸਭ ਲੋਕਾਂ ਨੂੰ ਦਿਖਦਾ ਹੈ ਤੁਸੀਂ ਧੱਕੇ ਕਰਨ ਦੇ ਆ। ਜਾਂ ਤਾਂ ਫਿਰ ਤੁਸੀਂ ਖੁੰਦਕ ਕੱਢਣੀ ਫਿਰ ਇੱਕੋ ਇੱਕੋ ਵਾਰੀ ਫਿਰ ਕੰਮ ਖਤਮ ਕਰ ਦਿਓ, ਉੱਦਾਂ ਹੌਲੀ ਹੌਲੀ ਨਾ ਕਰੋ। ਮੈਂ ਤਾਂ ਇਹ ਕਹਿੰਦਾ ਇਹਨਾਂ ਨੂੰ ਜਸਟਿਸ ਮਿਲੇ, ਬਾਹਰ ਆਉਣ ਜਲਦੀ ਅਤੇ ਪਰਿਵਾਰ ਨੂੰ ਜਸਟਿਸ ਮਿਲਣਾ ਚਾਹੀਦਾ ਬਸ ਯਾਰ, ਮੇਰੀ ਆਹੀ ਅਪੀਲ ਆ।